ਕਿ ਦੁਨੀਆ ਸੱਖਣੀ ਲੱਗਦੀ ਹੈ ਮਾਂ-ਬਾਪ ਤੋਂ ਬਾਝ ਮੀਆਂ, ਜਿਹੜਾ ਵਿਛੜਿਆਂ ਨੂੰ ਮਿਲਾਵੇ ਉਹ ਰੱਬ ਦੇ ਕਰਦਾ ਹੈ ਕਾਜ ਮੀਆਂ, ਉਹ ਰੱਬ ਦੇ ਕਰਦਾ ਹੈ ਕਾਜ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਕਰਿਆਮ ਵਿਖੇ ਮੌਜੂਦ ਹਾਂ ਔਰ ਇੱਥੇ ਆਪਣੇ ਪਰਿਵਾਰ ਤੋਂ ਵਿਛੜ ਕੇ ਇੱਕ ਮਹਿਲਾ ਜਿਹੜੀ ਹੈ ਉਹ ਪਤਾ ਨਹੀਂ ਕਿਸ ਤਰੀਕੇ ਪਹੁੰਚਦੀ ਹੈ, ਪਰ ਚੰਗੀ ਗੱਲ ਇਹ ਹੈ ਕਿ ਰੱਬ ਦੇ ਬੰਦਿਆਂ ਨੂੰ ਇਹ ਔਰਤ ਮਿਲਦੀ ਹੈ, ਉਹਨਾਂ ਦੀ ਨਿਗਾਹ ਇਸ ਔਰਤ ਤੇ ਪੈਂਦੀ ਹੈ, ਜਾਂ ਸ਼ਾਇਦ ਰੱਬ ਦੀ ਮਰਜ਼ੀ ਸੀਗੀ ਕਿ ਰੱਬ ਦੇ ਬੰਦਿਆਂ ਦੀ ਨਿਗਾਹ ਉਸ ਔਰਤ ਤੇ ਪਵੇ। ਇਹ ਸਾਡੇ ਵੀਰ ਨੇ ਅਨੂਪ ਜੀ, ਵੱਡੇ ਭਰਾ ਨੇ, ਔਰ ਹਮਦਰਦੀ ਇਨਸਾਨੀਅਤ ਹਾਲੇ ਵੀ ਜਿੰਦਾ ਆ, ਉਸ ਗੱਲ ਦੀ ਇਹ ਮਿਸਾਲ ਨੇ। ਨਾਲ ਨੇ ਮਨੋਜ ਧੀਰ ਜੀ, ਇਹ ਵੀ ਸਾਡੇ ਭਰਾ ਨੇ। ਔਰ ਜਿਹੜੀ ਉਹ ਔਰਤ ਆਪਣੇ ਪਰਿਵਾਰ ਤੋਂ ਵਿਛੜ ਕੇ ਇੱਥੇ ਕਰਿਆਮ ਆ ਗਈ ਸੀ, ਉਹਨੂੰ ਇਹ ਦੇਖਦੇ ਆ, ਹਮਦਰਦੀ ਜਾਗਦੀ ਆ, ਇਨਸਾਨੀਅਤ ਜਾਗਦੀ ਹੈ, ਉਹਦੀ ਮਦਦ ਕਰਦੇ ਆ। ਔਰ ਲੰਬੇ ਚੌੜੀ ਐਕਸਰਸਾਈਜ਼ ਤੋਂ ਬਾਅਦ, ਮਤਲਬ ਬਹੁਤ ਸਾਰਾ ਕੁਝ ਕਰਨਾ ਪਿਆ, ਹੁਣ ਉਸ ਦਾ ਪਰਿਵਾਰ ਇੱਥੇ ਪਹੁੰਚ ਗਿਆ ਹੈ, ਮਿਲਾ ਵੀ ਦਿੱਤਾ। ਤਾਂ ਉਹ ਪਰਿਵਾਰ ਜਿਹਦੇ ਅੰਦਰੋਂ ਖੁਸ਼ੀਆਂ ਖੁੱਸ ਗਈਆਂ ਸਨ, ਖੁਸ਼ੀ ਗਵਾਚ ਗਈ ਸੀ, ਇਕੱਲੀ ਬੀਬੀ ਨਹੀਂ ਗਵਾਚੀ ਹੋਣੀ, ਜਿਨ੍ਹਾਂ ਦੀ ਮਾਂ ਆ, ਖੁਸ਼ੀ ਵੀ ਗਵਾਚ ਜਾਂਦੀ ਹੈ। ਤਾਂ ਅੱਜ ਉਹ ਪਰਿਵਾਰ ਆਪਣੀ ਖੁਸ਼ੀ ਨੂੰ ਘਰ ਲੈਣ ਆਇਆ। ਤੁਸੀਂ ਕਸ਼ਮਕਸ਼ ਇਹ ਸਮਝੋ ਕਿ ਜਿੱਦਾਂ ਹੀ ਇਹ ਪਰਿਵਾਰ ਨਾਲ ਰਾਬਤਾ ਕਰਦੇ ਆ, ਉਹ ਲੇਡੀ ਦਾ ਜਿਹੜਾ ਬੇਟਾ ਆ, 2-3 ਘੰਟਿਆਂ ਦੀ ਫਰੀਦਕੋਟ ਤੋਂ ਉਹ ਮੋਟਰਸਾਈਕਲ ਤੇ ਹੀ ਇੱਥੇ ਆ ਗਿਆ।
ਫਰੀਦਕੋਟ।
ਉਹਨੂੰ ਚੈਨ ਨਹੀਂ ਸੀ, ਕਹਿੰਦਾ ਫਟਾਫਟ ਆ ਕੇ ਆਪਣੀ ਮਾਂ ਨੂੰ ਦੇਖ ਲਵਾਂ। ਤਾਂ ਪਹਿਲਾਂ ਇਹਨਾਂ ਵੀਰਾਂ ਦੀ ਸ਼ਲਾਘਾ, ਅਨੂਪ ਵੀਰ ਉਹਨਾਂ ਦੀ ਖਾਸ ਕਰਕੇ, ਕਿਉਂਕਿ ਮਨੋਜ ਭਾਜੀ ਕਹਿੰਦੇ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ, ਇਹਨਾਂ ਦੀ ਸ਼ਲਾਘਾ ਕਿ ਸਵੇਰੇ 5 ਵਜੇ ਜਦੋਂ ਇਹ ਜਿਮ ਆਏ ਆ, ਇਹਨਾਂ ਨੂੰ ਦੇਖਿਆ ਤੇ ਤਦੋਂ ਦਾ ਹੀ ਲੱਗੇ ਹੋਏ ਸੀ, ਸੰਘਰਸ਼ ਕੀਤਾ, ਮਿਹਨਤ ਕੀਤੀ ਹੈ, ਔਰ ਜਿਹੜੀ ਉਹ ਬੀਬੀ ਆ ਹੁਣ ਆਪਣੇ ਪਰਿਵਾਰ 'ਚ ਜਾ ਰਹੀ ਹੈ। ਅਨੂਪ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ਲਾਘਾ, ਬਹੁਤ ਸਿਫਤ ਬਣਦੀ ਹੈ ਔਰ ਧੰਨਵਾਦ ਤੁਹਾਡੇ ਉਪਰਾਲੇ ਲਈ।
ਧੰਨਵਾਦ ਜੀ, thank you, thank you.
ਬਾਕੀ ਜਾਣਕਾਰੀ ਦਿਓ, ਸਵੇਰੇ 5 ਵਜੇ ਕਿਹੋ ਜਿਹਾ ਮਾਹੌਲ ਸੀ, ਕਿਵੇਂ ਬੀਬੀ ਨੂੰ ਦੇਖਿਆ?
ਇਹ ਸਵੇਰੇ ਜੀ ਜਦੋਂ ਮੈਂ ਆਇਆ ਨਾ ਜੀ ਜਿੰਮ ਤੇ, ਮਾਤਾ ਇੱਥੇ ਬੈਠੇ ਚਾਹ ਪੀਂਦੇ ਸੀ।
ਠੀਕ ਹੈ ਜੀ।
ਮੈਨੂੰ ਲੱਗਾ ਵੀ ਇਹ ਇੱਥੇ ਦੇ ਨਹੀਂ ਹੈਗੇ,
ਚਾਹ ਪੀਂਦੇ ਸੀ, ਚਾਹ ਕੌਣ ਪਿਲਾ ਰਿਹਾ ਸੀ ਉਹਨਾਂ ਨੂੰ?
ਇਹ ਕੋਈ ਦੁਕਾਨ ਤੋਂ ਕਿਸੇ ਨੇ ਚਾਹ ਦੇ ਦਿੱਤੀ।
ਓਕੇ,
ਤੋਂ ਮੈਨੂੰ ਇੱਦਾਂ ਮਹਿਸੂਸ ਹੋਇਆ ਵੀ ਇਹ ਸਾਡੇ ਇਲਾਕੇ ਦੇ ਨਹੀਂ ਹੈਗੇ।
ਠੀਕ ਹੈ।
ਤੋਂ ਮੈਂ ਮਤਲਬ ਕੋਸ਼ਿਸ਼ ਕੀਤੀ ਵੀ ਮੈਂ ਪੁੱਛਾਂ ਵੀ ਮਾਤਾ ਜੀ ਤੁਸੀਂ ਕਿੱਥੋਂ ਆ, ਕੌਣ ਆ। ਜਦੋਂ ਮੈਂ ਪੁੱਛਿਆ ਤਾਂ ਇਹਨਾਂ ਦੇ ਮੂੰਹ ਚੋਂ ਪਹਿਲਾ ਲਫ਼ਜ਼ ਨਿਕਲਿਆ, ਮੈਂ ਫਰੀਦਕੋਟ ਦੀ ਹਾਂ।
ਅੱਛਾ।
ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਫਰੀਦਕੋਟ ਤੋਂ ਤੁਸੀਂ ਇੱਥੇ ਕਿੱਦਾਂ ਆ ਗਏ?
ਹੂੰ
ਤੇ ਇਹਨਾਂ ਨੇ ਦੱਸਿਆ ਵੀ ਇਹ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ ਆਪਣੇ ਪਰਿਵਾਰ ਦੇ ਨਾਲ ਹੀ।
ਹੂੰ
ਉੱਥੋਂ ਇਹ ਕਿਸੇ ਤਰ੍ਹਾਂ ਵਿਛੜ ਗਏ, ਪਰਿਵਾਰ ਜਿਹੜਾ ਉਹ ਵਾਪਸ ਚਲੇ ਗਿਆ ਟਰੱਕ ਦੇ ਵਿੱਚ ਬਹਿ ਕੇ, ਤੇ ਇਹ ਉੱਥੇ ਹੀ ਰਹਿ ਗਏ। ਹੁਣ ਉੱਥੋਂ ਇਹ ਕਰਿਆਮ ਕਿੱਦਾਂ ਪਹੁੰਚੇ, ਇਹਦੇ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਹੈ।
ਅੱਛਾ, ਥੋੜ੍ਹੇ ਜਿਹੇ ਜਿੰਨੇ ਮੈਨੂੰ ਗੱਲਬਾਤ ਪਤਾ ਲੱਗੀ ਹੈ ਮਨੋਜ ਭਾਜੀ ਉਹਨਾਂ ਤੋਂ, ਥੋੜ੍ਹਾ ਮਾਨਸਿਕ ਰੋਗ ਹੈ, ਕੋਈ ਮਨੋਵਿਗਿਆਨਿਕ ਰੋਗ ਵੀ ਹੈ।
ਮਾਨਸਿਕ, ਹਾਂਜੀ ਹਾਂਜੀ, ਥੋੜ੍ਹਾ ਜਿਹਾ ਪਰੇਸ਼ਾਨ ਲੱਗ ਰਿਹਾ ਕਿ ਹੋ ਸਕਦਾ ਆ ਜਿਹੜਾ ਵਿਛੜਿਆ ਨਾ ਵਿਛੋੜਾ ਹੋਇਆ ਉਹਦੇ ਕਰਕੇ ਹੋ ਗਿਆ, ਜਾਂ ਪਹਿਲਾਂ ਹੀ ਉਹ ਘਰ ਦੇ ਦਾ।
ਅੱਛਾ, ਲਗਭਗ ਕਿੰਨੇ ਕੁ ਦਿਨਾਂ ਤੋਂ ਆਪਣੇ ਪਰਿਵਾਰ ਤੋਂ ਵਿਛੜੇ ਸੀਗੇ?
ਇਹ ਉਹ ਦੱਸਦੇ ਆ ਜੀ ਕਿ 25 ਦਿਨ ਹੋ ਗਏ।
20-25 ਦਿਨ।
ਹਾਂਜੀ,
ਫਿਰ ਤਾਂ ਕੋਈ ਨਾ ਕੋਈ ਮਤਲਬ ਪਰੇਸ਼ਾਨੀ ਹੈਗੀ ਹੈ ਮਨ ਤੇ,
ਪਰੇਸ਼ਾਨੀ ਹੈਗੀ, ਹਾਂਜੀ ਪਰੇਸ਼ਾਨੀ ਹੈਗੀ ਆ। ਉਹਨਾਂ ਨੇ ਸਾਰੀਆਂ ਇਹਦੀਆਂ ਰਿਪੋਰਟ, ਹੋ ਸਕਦਾ ਜੀ ਪਹਿਲਾਂ ਵੀ ਉਹ ਬਿਮਾਰ ਹੋਣ, ਉਹ ਥੋੜ੍ਹਾ ਬਹੁਤਾ।
ਕੋਈ ਮਨੋਵਿਗਿਆਨਿਕ ਅਸਰ ਵੀ ਹੈ। ਫੋਨ ਇਹਨਾਂ ਕੋਲ ਹੈ?
ਫੋਨ ਨਹੀਂ ਹੈਗਾ ਜੀ
ਅੱਛਾ, ਫਿਰ ਪਤਾ ਕਿੱਦਾਂ ਲੱਗਾ ਫਰੀਦਕੋਟ ਦੇ, ਮਤਲਬ ਐਡਰੈਸ, ਕਿਉਂਕਿ ਫਰੀਦਕੋਟ ਤਾਂ ਬਹੁਤ ਵੱਡਾ ਆ।
ਹਾਂਜੀ ਭਾਜੀ, ਐਕਚੁਅਲੀ ਹੋਇਆ ਕੀ ਵੀ ਜਦੋਂ ਇਹਨਾਂ ਨੂੰ ਫਿਰ ਮੈਂ ਪੁੱਛਿਆ ਨਾ ਵੀ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕੋਈ ਫੋਨ ਨੰਬਰ ਜਾਂ ਕੁਛ ਹੈਗਾ, ਤਾਂ ਇਹਨਾਂ ਨੇ ਇੱਕ ਡਾਇਰੀ ਦਿੱਤੀ ਮੈਨੂੰ।
ਉਹ ਡਾਇਰੀ ਦੇ ਉੱਤੇ ਇੱਕ ਨੰਬਰ ਲਿਖਿਆ ਸੀਗਾ। ਫਿਰ ਮੈਂ ਉਸ ਨੰਬਰ 'ਤੇ ਸੰਪਰਕ ਕੀਤਾ ਜੀ। ਉਹਨਾਂ ਨੇ ਕਿਹਾ ਵੀ ਫੋਟੋ ਭੇਜ ਦਿਓ। ਮੈਂ ਉਹਨਾਂ ਨੂੰ ਫੋਟੋ ਭੇਜੀ ਅਤੇ ਉਹਨਾਂ ਨੇ ਫਿਰ ਕਿਹਾ ਵੀ ਹਾਂਜੀ, ਇਹ ਸਾਡੇ ਪਿੰਡ ਦੇ ਆ, ਇਹ ਸਾਡੇ ਪਿੰਡ ਦੇ ਆ। ਮੈਂ ਕਿਹਾ ਜੀ ਹੁਣ ਤੁਸੀਂ ਦੱਸੋ ਵੀ ਕਿੱਦਾਂ? ਉਹ ਕਹਿੰਦੇ ਮੈਂ ਇਹਨਾਂ ਦੇ ਘਰ ਜਾਂਦਾ, ਇਹਨਾਂ ਦੇ ਪਰਿਵਾਰ ਨਾਲ ਗੱਲ ਕਰਦਾ। ਫਿਰ ਉਹਨਾਂ ਨੇ ਇਹਨਾਂ ਦੇ ਬੇਟੇ ਨਾਲ ਗੱਲ ਕਰਾਈ। ਉਹਨਾਂ ਨੇ ਫਿਰ ਇੱਕੋ ਬੇਨਤੀ ਕੀਤੀ ਵੀ ਜੀ ਇਹਨਾਂ ਨੂੰ ਹੁਣ ਕਿਤੇ ਜਾਣ ਨਾ ਦਿਓ, ਅਸੀਂ ਆਉਂਦੇ ਹਾਂ। ਉਸ ਤੋਂ ਬਾਅਦ ਫਿਰ ਹੁਣ
ਕਿੰਨੀ ਦੇਰ ਤੋਂ ਫਿਰ ਸਾਂਭੇ ਇਹਨਾਂ ਨੂੰ? ਕਿੰਨੇ ਵਜੇ ਗੱਲ ਹੋਈ ਸੀ?
ਅਸੀਂ ਤਕਰੀਬਨ 6, 6:15 ਵਜੇ ਤੋਂ ਇਹਨਾਂ 'ਤੇ ਨਿਗਾਹ ਆ ਜੀ। ਦੋ ਤਿੰਨ ਵਾਰੀ ਉੱਠ ਕੇ ਚਲੇ ਵੀ ਗਏ, ਅਸੀਂ ਫੜ ਕੇ ਲੈ ਆਉਂਦੇ, ਫਿਰ ਇੱਥੇ ਬਿਠਾਇਆ ਇਹਨਾਂ ਨੂੰ ਸਵੇਰ ਦਾ। ਸੋ ਹੁਣ ਤੁਹਾਡੇ ਸਾਹਮਣੇ 1 ਵਜੇ ਉਹ ਪਹੁੰਚ ਗਏ, ਪਰਿਵਾਰ ਆ ਗਿਆ ਜੀ।
1:30 ਵੱਜ ਗਿਆ ਤਕਰੀਬਨ।
ਹਾਂਜੀ, 1, 1:30 ਵਜੇ।
ਅੱਛਾ, ਬੀਬੀ ਦੇ ਮਨ 'ਚ ਤਾਂਘ ਤਾਂ ਹੋਣੀ ਕਿ ਪਰਿਵਾਰ ਕੋ ਜਾਵਾਂ, ਪਰ ਉਹਨੂੰ ਰਾਹ ਨਹੀਂ ਲੱਭਦਾ ਹੋਣਾ।
ਉਹਨੂੰ ਰਾਹ ਨਹੀਂ ਲੱਭ ਰਿਹਾ ਸੀਗਾ ਜੀ। ਇੱਕ ਉਹ ਨਾ, ਉਹ ਮੇਰਾ ਖਿਆਲ ਉਹ ਡਰੀ ਉਹ ਅੰਦਰੋਂ, ਕਿਉਂਕਿ ਉਹ ਨਾ ਉਹ ਇੱਦਾਂ ਹੀ ਮੈਨੂੰ ਕਹੀ ਗਏ ਵੀ ਮੈਨੂੰ ਕਿਸੇ ਹੋਰ ਨਾਲ ਨਾ ਤੋਰ ਦੇਈਂ, ਮੈਨੂੰ ਕੋਈ ਹੋਰ ਨਾ ਲੈ ਜਾਵੇ। ਸੋ ਇੱਦਾਂ ਦੀਆਂ ਗੱਲਾਂ ਉਹ ਕਰਦੇ, ਮੈਨੂੰ ਲੱਗਦਾ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਵੀ ਹੈ।
ਹੁਣ ਪਰਿਵਾਰ ਨੂੰ ਪਛਾਣ ਲਿਆ ਉਹਨਾਂ ਨੇ?
ਹਾਂਜੀ, ਹੁਣ ਪਛਾਣ।
ਤੁਸੀਂ ਵੈਰੀਫਾਈ ਕਰ ਲਿਆ?
ਹਾਂਜੀ, ਮੈਂ ਵੈਰੀਫਾਈ ਕਰ ਲਿਆ। ਉਹਨਾਂ ਦੇ ਕੋਲ ਜਿਹੜੀਆਂ ਮਾਤਾ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ, ਉਹ ਵੀ ਉਹਨਾਂ ਦੇ ਕੋਲ ਹੈਗੀ ਆ। ਜਿਹੜੀਆਂ ਫੋਨ 'ਤੇ ਉਹਨਾਂ ਨੇ ਪੋਸਟਾਂ ਪਾਈਆਂ ਸੀ, ਉਹ ਵੀ ਸਾਰੀਆਂ ਦਿਖਾਤੀਆਂ। ਮਾਤਾ ਦੀਆਂ ਫੋਟੋਜ਼ ਵਗੈਰਾ ਉਹਨਾਂ ਕੋਲ ਸਾਰੀਆਂ ਹੈਗੀਆਂ, ਤਾਂ ਉਹਨਾਂ ਦੇ ਹੀ ਆ। ਮਾਤਾ ਨੇ ਵੀ ਪਛਾਣ ਲਿਆ।
ਹੁਣ ਆਇਆ ਕੌਣ ਕੌਣ ਹੈ?
ਹੁਣ ਉਹਦੇ ਤਿੰਨ ਬੇਟੇ ਆਏ ਆ ਜੀ। ਇੱਕ ਉਹ ਆਏ ਆ ਜਿਨ੍ਹਾਂ ਨੂੰ ਮੈਂ ਸਵੇਰੇ ਫੋਨ ਕੀਤਾ ਸੀ। ਉਹ ਚਾਰ ਜਣੇ, ਉਹ ਇੱਕ ਉਹ ਗੱਡੀ ਲੈ ਕੇ ਆਏ ਡਰਾਈਵਰ ਨਾਲ।
ਅੱਛਾ, ਕਿੱਡਾ ਵੱਡਾ ਉਪਰਾਲਾ, ਉਹਨਾਂ ਬੱਚਿਆਂ ਨੂੰ ਕਿੰਨਾ ਸਕੂਨ ਮਿਲਿਆ ਹੋਣਾ। ਘਰ ਦਾ ਸਕੂਨ ਹੀ ਨਹੀਂ ਤਾਂ ਉੱਜੜ ਜਾਂਦਾ ਮਾਂ ਪਿਓ ਨਾ ਹੋਣ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਮਾਂ ਤੋਂ ਬਿਨਾਂ ਤਾਂ ਆਪਾਂ ਵੀ ਘਰਾਂ 'ਚ ਦੇਖਦੇ ਹੀ ਹਾਂ।
ਅੱਛਾ, ਗੱਲਾਂ ਕਰਦੇ ਕਰਦੇ ਆਪਣਾ ਵੀ ਗੱਚ ਭਰਦਾ, ਰੌਂਗਟੇ ਖੜੇ ਹੁੰਦੇ ਆ ਕਿ ਜਿਹਦੀ ਮਾਂ ਇਦਾਂ ਘਰੋਂ 25 ਦਿਨ ਹੋ ਗਏ ਲਾਪਤਾ ਹੋਵੇ, ਤੇ ਉਹ ਲੇਡੀ ਦੀ ਕਸ਼ਮਕਸ਼ ਦੇਖੋ, ਭਾਜੀ ਨੂੰ ਕਹਿ ਰਹੀ ਆ, ਗੱਲ ਕਰਦੇ ਕਰਦੇ ਰੌਂਗਟੇ ਖੜੇ ਹੁੰਦੇ ਆ, ਗੱਚ ਜੇ ਭਰਦਾ ਕਿ ਮੈਨੂੰ ਕਿਸੇ ਹੋਰ ਨਾਲ ਨਾ ਤੋਰ ਦੇ।
ਭਰਦਾ ਜੀ, ਲਾਪਤਾ ਜੀ। ਔਰ ਉਹ ਮੈਨੂੰ ਦੋ ਤਿੰਨ ਵਾਰੀ ਇਹ ਗੱਲ ਕਹੀ ਜੀ ਉਹਨੇ, ਦੋ ਤਿੰਨ ਵਾਰੀ ਇਹ ਗੱਲ ਕਹੀ ਆ ਵੀ ਮੈਨੂੰ ਕਿਸੇ ਹੋਰ ਨਾਲ ਨਾ ਤੋਰ ਦਿਓ ਹੁਣ। ਮਤਲਬ ਉਹ ਇੰਨੇ ਦਿਨਾਂ ਤੋਂ ਉਹ ਪਰੇਸ਼ਾਨ ਆ, ਇੰਨੇ ਕਿੰਨਾ ਭਟਕੇ ਹੋਣਗੇ।
ਮਤਲਬ ਇੰਨੇ ਦਿਨਾਂ ਤੋਂ ਕਿੰਨਾ ਭਟਕੀ ਹੋਊਗੀ, ਤੇ ਦਰ ਦਰ ਦੀਆਂ ਠੋਕਰਾਂ ਖਾਈਆਂ ਹੋਣਗੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਦਰ ਦਰ ਦੀਆਂ ਠੋਕਰਾਂ ਖਾ ਕੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਕਿੱਦਾਂ ਆ ਗਏ ਜੇ ਉਹ ਹੈਗਾ ਜੀ।
ਉਹ ਫਿਰ ਉਹ ਹੈਗਾ ਨਾ, ਉਹ ਹੈਗਾ, ਉਹਦੇ ਬੰਦੇ ਵੀ ਹੈਗੇ ਆ, ਉਹਦਾ ਕਾਜ ਕੀਤਾ। ਮੈਂ ਫਿਰ ਤੋਂ ਧੰਨਵਾਦ ਕਰਦਾ ਭਾਜੀ। ਦੇਖੋ, ਇੱਥੋਂ ਅਸੀਂ ਗੱਲ ਸਮਝੀਏ ਕਿ ਜੇ ਕੋਈ ਅਣਪਛਾਤਾ ਆਂਦਾ, ਜ਼ਰੂਰੀ ਨਹੀਂ ਉਹ ਚੋਰੀ ਹੋਵੇ, ਜ਼ਰੂਰੀ ਨਹੀਂ ਉਹਦੇ ਮਨ 'ਚ ਕੋਈ ਪਾਪ ਹੀ ਹੋਵੇ, ਪਰ ਤੁਸੀਂ ਆਪਣੇ ਮਨ 'ਚ ਪਾਪ ਨਹੀਂ ਰੱਖਣਾ, ਆਪਣੇ ਮਨ 'ਚ ਸੇਵਾ ਦੀ ਭਾਵਨਾ ਰੱਖਣੀ ਆ।
ਹਾਂਜੀ, ਬਿਲਕੁਲ ਪੁੱਛਣਾ ਚਾਹੀਦਾ ਵੀ ਤੁਸੀਂ ਕੌਣ।
ਇਹਨਾਂ ਨੇ ਅੱਜ ਇੱਕ ਭਟਕਦੀ ਔਰਤ ਨੂੰ ਘਰ ਪਹੁੰਚਾਇਆ, ਰੱਬ ਦਾ ਕਾਜ ਕੀਤਾ। ਇਕੱਲਾ ਉਹ ਪਰਿਵਾਰ ਨਹੀਂ ਖੁਸ਼, ਸਾਡੇ ਦਿਲ 'ਚ ਉਹ ਵੀ ਖੁਸ਼ ਹੈ, ਉਹਨੂੰ ਵੀ ਹੋਈ ਹੋਣੀ ਖੁਸ਼ੀ ਹੈ ਨਾ।
ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ ਆਪਣੇ ਮਨ ਨੂੰ ਬਹੁਤ ਤਸੱਲੀ ਹੋਈ ਹੈ ਜੀ ਵੀ ਇੱਕ ਮਾਂ ਵਿਚਾਰੀ ਜਿਹੜੀ ਸੜਕਾਂ ਤੇ ਭਟਕਦੀ ਫਿਰਦੀ ਆ, ਉਹ ਅੱਜ ਆਪਣੇ ਪਰਿਵਾਰ 'ਚ ਚੱਲ ਜਾਊਗੀ।
ਭਾਜੀ, ਬੜਾ ਰੁੱਲ ਜਾਣਾ ਸੀ।
ਬੁਢਾਪਾ ਰੁਲ ਜਾਣਾ ਜੀ।
ਦੇਖੋ, ਜਦੋਂ ਆਉਣੀ ਆ ਉਹਦੀ ਮਰਜ਼ੀ ਨਾਲ ਆਉਣੀ, ਪਰ ਜਦ ਤੱਕ ਨਹੀਂ ਆਉਣੀ ਸੀ ਇਹਨੇ ਰੁਲਣਾ ਸੀ
ਬਹੁਤ ਸਾਰੇ ਲੋਕ ਤੁਰੇ ਫਿਰਦੇ, ਬਹੁਤ ਸਾਰੇ ਲੋਕ ਸੜਕਾਂ ਤੇ ਤੁਰੇ ਫਿਰਦੇ ਆ ਜੀ, ਰੁਲਦੇ ਫਿਰਦੇ ਆ। ਪਰ ਇਹ ਆ ਵੀ ਹੋ ਆਪਾਂ ਪੁੱਛੀਏ ਤਾਂ ਸਹੀ ਘੱਟੋ ਘੱਟ ਵੀ ਤੁਸੀਂ ਕੌਣ ਹੈ ਜੀ, ਕਿੱਥੋਂ ਆ, ਕੀ ਪਤਾ ਸ਼ਾਇਦ ਕੋਈ ਐਦਾਂ ਮਿਲਾਪ ਕਿਸੇ ਦਾ ਹੋਰ ਵੀ ਹੋ ਜਾਵੇ, ਕੋਈ ਵਿਛੜੀ ਰੂਹ ਆਪਣੇ ਘਰ।
ਜੀ। ਬੰਦੇ ਕੋ ਕਿਵੇਂ ਕੋਈ ਸ਼ਬਦ ਹੁੰਦੇ ਆ ਜਿੱਥੋਂ ਆਈਡੀਆ ਲੱਗ ਜਾਵੇ ਕਿ ਕਿੱਥੋਂ ਆਇਆ।
ਹਾਂਜੀ।
ਤਾਂ ਇੱਥੋਂ ਸਾਨੂੰ ਲੈਸਨ ਲੈਣਾ ਚਾਹੀਦਾ ਵੱਡੇ ਵੀਰ ਅਨੂਪ ਹੋਣਾ ਤੋਂ ਕਿ ਜੇ ਕੋਈ ਬੰਦਾ ਭਟਕਦਾ ਨਜ਼ਰ ਆਉਂਦਾ, ਕਿਉਂਕਿ ਚਲੋ ਕਈ ਵੇਲੇ ਲੋਕ ਤੰਗ ਵੀ ਕਰਦੇ ਆ, ਪੈਸੇ ਮੰਗਦੇ ਭਿਖਾਰੀ, ਉਹਨਾਂ ਦੀ ਆਦਤ ਨਹੀਂ, ਪਰ ਜੇ ਤੁਹਾਡੇ ਮਨ 'ਚ ਗੱਲ ਆਉਂਦੀ ਆ ਸ਼ੰਕਾ ਜੀ ਜਾਗਦੀ ਕਿ ਯਾਰ ਮੈਂ ਇਹਦੀ ਮਦਦ ਕਰ ਸਕਦਾ, ਭਟਕ ਰਹੇ ਤਾਂ ਪਿਛਾਂਹ ਨਾ ਹੋ, ਪੁੱਛਣਾ ਜ਼ਰੂਰ ਚਾਹੀਦਾ, ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ।
ਪੁੱਛਣਾ ਜ਼ਰੂਰ ਚਾਹੀਦਾ ਜੀ, ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਜੀ। ਅੱਜ ਸਾਡੀ ਛੋਟੀ ਛੋਟੀ ਜਿਹੀ ਕੋਸ਼ਿਸ਼ ਨੇ ਮਾਤਾ ਜਿਹੜੀ ਉਹਦੇ ਘਰ ਤੱਕ ਪਹੁੰਚਾਤੀ ਆ।
ਕਿੰਨਾ ਵੱਡਾ ਉਪਰਾਲਾ ਬਣ ਗਿਆ ਜੀ, ਔਰ ਸਾਰੀ ਜ਼ਿੰਦਗੀ ਜ਼ਿਹਨ 'ਚ ਯਾਦ ਤਾਜ਼ਾ ਰਹਿਣਾ ਹੈ।
ਹਾਂਜੀ, ਉਹ ਮਹਾਰਾਜ ਕਰਾਉਣ ਵਾਲੇ ਮਹਾਰਾਜ ਹੀ ਆ ਜੀ, ਪਰ ਇਹ ਆ ਵੀ ਉਹ ਜ਼ਰੀਆ ਬਣਾਉਂਦੇ ਕਿਸੇ ਨੂੰ। ਅੱਜ ਸਾਨੂੰ ਬਣਾ ਲਿਆ, ਅਸੀਂ ਬੜਾ ਇਸ ਗੱਲ ਲਈ ਧੰਨਵਾਦੀ ਹਾਂ ਉਸ ਮਹਾਰਾਜ ਦੇ, ਰਾਜਾ ਸਾਹਿਬ ਦੇ ਧੰਨਵਾਦੀ ਹਾਂ ਵੀ ਸਾਨੂੰ ਉਹਨਾਂ ਨੇ ਇਸ ਕੰਮ ਲਈ ਸਾਨੂੰ ਚੁਣ ਲਿਆ ਜੀ।
ਤਾਂ ਹੀ ਕਹਿੰਦੇ ਰਾਜਾ ਬਰੀ ਕਰ ਭਲੀ, ਭਲੀ ਹੋ ਗਈ ਜੀ।
ਕਰ ਭਲੀ, ਕਰ ਭਲੀ, ਭਲੀ ਹੋਈ ਜੀ।
ਜੀ ਮਨੋਜ ਜੀ, ਭਾਜੀ ਹੁਣ ਤੋਂ ਉਪਰਾਲਾ, ਇਹ ਕਹਿੰਦੇ ਮੈਂ ਸਵੇਰੇ 6 ਵਜੇ ਕੈਮਰਿਆਂ 'ਚ ਦੇਖਦਾ ਸੀਗਾ ਕਿ ਅਨੂਪ ਭਾਜੀ ਕਿਹੜੇ ਬੀਬੀ ਕੋ ਖੜੇ ਆ,
ਬਸ
ਹਾਂਜੀ ਹਾਂਜੀ।
ਤੇ ਕਹਿੰਦੇ ਮੈਨੂੰ ਉਦੋਂ ਨਹੀਂ ਸੀ ਪਤਾ ਕਿ ਐਡਾ ਵੱਡਾ ਉਪਰਾਲਾ ਹੋ ਜਾਣਾ ਜੀ।
ਬਸ ਸਵੇਰ ਦੇ ਅਸੀਂ ਬਾਜ ਵਾਂਗੂ ਅੱਖ ਰੱਖੀ ਹੋਆ ਮਾਤਾ ਜੀ ਤੇ, ਨਾਲੇ ਸਕੂਟਰੀ ਚੱਕ ਕੇ ਮਾਤਾ ਜੀ ਦੇ ਮਗਰ ਚਲ ਜੀਦਾ ਜੀ, ਮਾਤਾ ਨੂੰ ਫੇਰ ਅੱਡੇ ਲਿਆ ਕੇ ਬਿਠਾਲ ਦੇਈਦਾ ਸੀ।
ਕਹਿੰਦੀ ਕਿਸੇ ਦਬਕੇ ਤਾਂ ਨਹੀਂ ਮਾਰਦੀ ਸੀ, ਕਿਉਂਕਿ ਕਈ ਵੇਲੇ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋਵੇ ਖਿੱਝ ਜਾਂਦਾ,
ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਸੀ ਕੁਛ।
ਨਹੀਂ, ਖਿੱਚਦੇ ਨਹੀਂ ਸੀ ਉਹ, ਸਿਰਫ ਇਦਾਂ ਸੀਗਾ ਵੀ ਉਹ ਇੱਕ ਜਗ੍ਹਾ ਬਹਿੰਦਾ ਹੀ ਨਹੀਂ ਸੀ
ਹਾਂਜੀ, ਪਰ ਨਹੀਂ ਲਿਖੇ
ਡਰੀ ਹੋਈ ਸੀ।
ਇੱਥਾਂ ਜੀ, ਉਹ ਡਰੇ, ਉਹ ਕਦੇ ਇੱਧਰ ਨੂੰ ਤੁਰ ਪਏ, ਕਦੇ ਉੱਧਰ। ਮੈਂ ਤਾਂ ਤਕਰੀਬਨ ਜਿੰਨੇ ਸਾਡੇ, ਮੈਂ ਤਾਂ ਸਾਰੇ ਆ ਮੇਰੇ ਵੀਰ ਖੜੇ ਆ ਆਟੋ ਵਾਲੇ, ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਸਾਰਿਆਂ ਨੂੰ ਕਹਿ ਕੇ ਆਇਆ ਸੀ ਵੀ ਯਾਰ ਅੱਖ ਜ਼ਰੂਰ ਰੱਖਿਓ, ਮਾਤਾ ਇੱਧਰ ਉੱਧਰ ਨਾ ਜਾਵੇ ਕਿਤੇ।
ਅਸਲ 'ਚ ਭਾਜੀ ਗੱਲ ਪਤਾ ਕਿ ਜਿਹੜਾ ਬੰਦਾ ਨਾ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ ਉਹਨੂੰ ਅੱਚੋਤਾਣੀ ਬਹੁਤ ਲੱਗਦੀ ਹੈ, ਬੇਚੈਨੀ ਬਹੁਤ ਹੁੰਦੀ, ਘਬਰਾਹਟ ਬਹੁਤ ਹੁੰਦੀ, ਉਹ ਤਾਂ ਭੱਜਦਾ।
ਹਾਂਜੀ ਹਾਂਜੀ ਹਾਂਜੀ। ਬੇਚੈਨੀ 20-25 ਦਿਨ ਜਿਹੜਾ ਆਪਣੇ ਘਰ ਤੋਂ ਬਾਹਰ ਹੈ, ਜਿਹਨੇ ਆਪਣੇ ਬੱਚੇ ਨਹੀਂ ਦੇਖੇ, ਉਹਨੂੰ ਅੱਚੋਤਾਣੀ ਤਾਂ ਹੋਣੀ ਹੈ ਜੀ। ਸੋ ਇਹ ਸੁਭਾਵਿਕ ਜਿਹੀ ਗੱਲ ਹੈ ਇਹ।
ਇੱਕ ਤਰ੍ਹਾਂ ਸੁੱਖ ਦਾ ਸਾਹ ਹੀ ਲਿਆ ਹੋਇਆ ਸਾਡਾ ਵੀ ਕਿ ਮਾਤਾ ਵੀ ਭਾਜੀ, ਮਾਤਾ ਅਗਲਿਆਂ ਦੀ ਫੇਰ ਉਰੇ ਪਰੇ ਹੋ ਜਾਣੀ ਸੀ।
ਅੱਛਾ, ਤੁਸੀਂ ਵੀ ਸੁੱਖ ਦਾ ਸਾਹ ਲਿਆ? ਹਾਂ,
ਅਸੀਂ ਕਾਲ ਸਵੇਰ ਦੀ ਕੀਤੀ ਉਹ ਆ।
ਸਾਨੂੰ ਇਹ ਸੀਗਾ ਵੀ ਇੰਨੀ ਦੂਰੋਂ ਉਹਨਾਂ ਨੇ ਆਉਣਾ ਆ, ਜੇ ਆਉਂਦਿਆਂ ਨੂੰ ਉਹਨਾਂ ਦੀ ਮਾਤਾ ਨਾ ਮਿਲੀ, ਅਸੀਂ
ਦੂਰੋਂ ਆਣਾ।
ਨਹੀਂ ਉਹਨੇ ਹੋਣ ਨਹੀਂ ਨਾ ਦੇਣਾ ਸੀ, ਹੋਣ ਨਹੀਂ ਨਾ
ਨਹੀਂ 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 ਨਹੀਂ,
ਕੀ ਜਵਾਬ ਦੇਵਾਂਗੇ?
ਦੇਣਾ, ਉਹ ਤਾਂ ਸੁਪਰੀਮ ਪਾਵਰ ਹੈ ਨਾ,
ਅਸੀਂ ਹਾਂ
ਸੁਪਰੀਮ ਪਾਵਰ
ਹੋਣ ਨਹੀਂ ਦੇਣਾ ਸੀ ਨਾ, ਜ਼ਰੀਆ ਬਣਾਉਣਾ ਸੀ।
ਨਹੀਂ ਅਸੀਂ
ਜ਼ਰੀਆ ਬਣਾ ਲਿਆ ਜੀ, ਔਰ ਅਸੀਂ ਮਹਾਰਾਜ ਦਾ ਧੰਨਵਾਦ ਕਰਦੇ ਹਾਂ ਇਸ ਗੱਲ ਲਈ।
ਇਹਨਾਂ ਨਾਲ ਮਿਲਾਓ ਪਰਿਵਾਰ ਨਾਲ ਇੱਕ ਵਾਰੀ ਗੱਲਬਾਤ ਕਰ ਲਈਏ ਜੀ। ਤਾਂ ਪਰਿਵਾਰ ਆਇਆ, ਉਹਨਾਂ ਨੂੰ ਇਹ ਚਾਹ ਪਾਣੀ ਪਿਲਾ ਰਹੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਇਹ ਉਹ ਭਾਜੀ ਆ ਜਿਨ੍ਹਾਂ ਨੂੰ ਮੈਂ ਪਹਿਲਾਂ ਫੋਨ ਸਵੇਰੇ ਕੀਤਾ ਸੀ। ਇਹ ਇਹਨਾਂ ਦੇ ਪਿੰਡ, ਇਹ ਵੀ ਕੜੀ ਬਣੀ, ਇਹ ਕੜੀ ਬਣਿਆ।
ਅੱਛਾ, ਇਹ ਵੀ ਇੱਕ ਕੜੀ ਬਣੇ ਆ ਤੁਹਾਡੇ ਵਾਂਗ,
ਇਹਨਾਂ ਦਾ ਫੋਨ ਨੰਬਰ ਸੀ ਉਹਨਾਂ ਦੀ ਡਾਇਰੀ ਦੇ ਵਿੱਚ, ਇਹਨਾਂ ਨਾਲ ਮੇਰੀ ਗੱਲ ਹੋਈ। ਫਿਰ ਇਹਨਾਂ ਦਾ ਬਾਕੀ ਉਪਰਾਲਾ ਸੀ ਵੀ ਇਹ ਗਏ, ਫਿਰ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਕੀਤਾ। ਫਿਰ ਇਹਨਾਂ ਨੇ ਕਿਹਾ ਵੀ ਹੁਣ ਮਾਤਾ ਨੂੰ ਜਾਣ ਨਾ ਦਿਓ, ਅਸੀਂ ਆ ਰਹੇ ਹਾਂ। ਫਿਰ ਇਹ ਇਹਨਾਂ ਦੇ ਬੱਚਿਆਂ ਨੂੰ ਲੈ ਕੇ
ਇਹਨਾਂ ਨੇ ਵੀ ਤੁਹਾਡੇ ਬਣਾਏ ਰਾਹ 'ਚ ਪੁੱਲ ਦਾ ਕੰਮ ਕੀਤਾ।
ਜਿੱਦਾਂ ਜਿੱਦਾਂ ਮਹਾਰਾਜ ਕੜੀਆਂ ਜੋੜ ਦਿੰਦਾ ਜੀ। ਇਹ
ਜੀ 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 ਭਾਜੀ, ਕੀ ਨਾਮ ਤੁਹਾਡਾ?
ਸੋ ਸਾਰਿਆਂ ਤੋਂ ਪਹਿਲਾਂ ਅਸੀਂ ਪਿੰਡ ਵਰਿਆਮ ਦੇ ਨਗਰ ਨਿਵਾਸੀਆਂ,
ਕਰਿਆ।
ਕਰਿਆਮ। ਕਰਿਆਮ।
ਕਰਿਆਮ, ਸੌਰੀ, ਪਿੰਡ ਕਰਿਆਮ ਦੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਇਹਨਾਂ ਨੇ ਬੱਚਿਆਂ ਦੀ ਮਾਤਾ ਨੂੰ ਮਿਲਾਇਆ।
ਹੂੰ
ਸੋ ਧੰਨਵਾਦ ਕਰਦੇ ਹਾਂ ਸਵੀਰ ਦਾ, ਜਿਨ੍ਹਾਂ ਨੇ ਇੱਕ ਡਾਇਰੀ ਦੇ ਵਿੱਚ ਮੇਰਾ ਨੰਬਰ ਸੀ ਨੋਟ ਪਹਿਲੇ ਤੋਂ, ਉਹ ਮਾਤਾ ਕੋਲੇ ਡਾਇਰੀ ਸੀ, ਉਹਨਾਂ ਨੇ ਲਈ, ਚੈੱਕ ਕੀਤੀ ਤੇ ਮੇਰਾ ਨੰਬਰ ਸੀ।
ਹੂੰ
ਮੈਂ ਉਸ ਸਮੇਂ ਸ਼ਹਿਰ ਸੀ ਫਰੀਦਕੋਟ ਦੇ ਵਿੱਚ, ਤਾਂ ਜਦੋਂ ਉਹਨਾਂ ਨੇ ਭਾਈ ਜੀ ਨੇ ਮੈਨੂੰ ਫੋਨ ਕੀਤਾ ਕਿ ਭਾਈ ਸਾਹਿਬ ਇੱਦਾਂ ਕਰਕੇ ਤੁਸੀਂ ਇੱਕ ਪੋਸਟ ਵੀ ਪਾਈ ਔਰ ਤੁਹਾਡਾ ਨੰਬਰ ਵੀ ਹੈ, ਮਾਤਾ ਕੋਈ ਇਸ ਨੰਬਰ 'ਤੇ ਗੁੰਮਸ਼ੁਦਾ ਤੁਸੀਂ ਤਲਾਸ਼ ਕੀਤੀ ਹੈ। ਅਸੀਂ, ਮੇਰਾ ਗੁਰਤੇਜ ਸਿੰਘ ਨਾਮ, ਮੈਂ ਪਿੰਡ ਦਾ ਵਾਸੀ ਹਾਂ।
ਤੁਹਾਡਾ ਨਾਮ ਕੀ ਹੈ ਜੀ? ਅੱਛਾ ਜੀ, ਓਕੇ।
ਇਹ ਮੇਰੇ ਰਿਸ਼ਤੇ ਤੌਰ 'ਤੇ ਭਾਬੀ, ਘੁਗਿਆਣਾ ਪਿੰਡ ਹੈ ਜੀ ਫਰੀਦਕੋਟ ਦੇ ਵਿੱਚ।
ਪਿੰਡ ਕਿਹੜਾ ਜੀ? ਘੁੱਗਿਆਣਾ, ਠੀਕ ਹੈ ਜੀ।
ਤਾਂ ਸਾਡਾ ਕੰਟੈਕਟ ਹੋਇਆ ਤਾਂ ਅਸੀਂ ਆਖਿਆ ਭਾਜੀ ਮਾਤਾ ਜੀ ਨੂੰ ਜਾਣ ਨਾ ਦਿਓ, ਅਸੀਂ ਪਰਿਵਾਰ ਨਾਲ ਜਲਦੀ ਮਿਲਾਪ ਕਰਕੇ ਤਾਂ ਅਸੀਂ ਗੱਡੀ ਲੈ ਕੇ ਆ ਰਹੇ ਹਾਂ। ਹੁਣ ਇਸ ਸਮੇਂ 'ਤੇ ਅਸੀਂ ਪਹੁੰਚੇ ਹਾਂ। ਮਾਤਾ ਜੀ ਨੂੰ ਵੇਖ ਕੇ ਪੁੱਤਾਂ ਨੂੰ ਬੜੀ ਖੁਸ਼ੀ ਹੋਈ। ਤੇ ਮਾਤਾ ਇਹ 25 ਦਿਨ ਹੋ ਗਏ ਜੀ, ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਗੁੰਮਸ਼ੁਦਾ ਸੀ।
ਅੱਛਾ, ਮਾਤਾ ਕਿੰਨੇ ਦਿਨਾਂ ਤੋਂ ਲਾਪਤਾ ਸੀ?
ਹਾਂਜੀ।
ਮਤਲਬ ਪਰਿਵਾਰ ਗਿਆ ਸੀ ਉੱਥੇ ਮੱਥਾ ਟੇਕਣ?
ਹਾਂਜੀ ਹਾਂਜੀ, ਬੇਟਾ ਗਿਆ ਸੀ ਲਛਮਣ ਸਿੰਘ ਵੱਡਾ ਜਿਹੜਾ ਸੀ।
ਅੱਛਾ ਜੀ।
ਹਾਂਜੀ।
ਤੇ ਉੱਥੋਂ ਵਿਛੜ ਗਏ ਸੀ ਇਹ।
ਹਾਂਜੀ, ਵਿਛੜ ਗਏ ਸੀ ਉਦੋਂ।
ਤੇ ਹੁਣ ਗੱਲਬਾਤ ਕੀਤੀ, ਪਛਾਣ ਲਿਆ ਉਹਨਾਂ ਨੇ ਪਰਿਵਾਰ ਨੂੰ?
ਹਾਂਜੀ, ਪਛਾਣ ਲਿਆ, ਪਛਾਣ ਲਿਆ, ਹੁਣ ਬਿਲਕੁਲ ਬੇਟਿਆਂ ਨੂੰ ਪਛਾਣ ਲਿਆ। ਤਿੰਨ ਬੇਟੇ ਨੇ ਇਹਨਾਂ ਦੇ, ਲਛਮਣ ਸਿੰਘ, ਲੱਖਾ ਸਿੰਘ ਤੇ ਜਰਨੈਲ ਸਿੰਘ ਜੀ।
ਤੇ ਜਿਹੜੇ ਪੁੱਤਰ ਇਹਨਾਂ ਦੇ, ਉਹਨਾਂ ਨੇ ਪੁਲਿਸ ਨੂੰ ਕੰਪਲੇਂਟ ਕਰਤੇ ਸੀ?
ਹਾਂਜੀ ਹਾਂਜੀ, ਕੰਪਲੇਂਟ ਕੀਤੀ ਸੀ, ਅੱਜ 25 ਦਿਨ ਹੋ ਗਏ।
ਅੱਛਾ ਜੀ, ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ।
ਹਾਂਜੀ ਹਾਂਜੀ, ਗੁੰਮਸ਼ੁਦਾ ਦੀ।
ਅੱਛਾ, ਜਦੋਂ ਹੁਣ ਇਹਨਾਂ ਦੀ ਕਾਲ ਆਈ ਆ, ਪਰਿਵਾਰ ਨੂੰ ਜਾ ਕੇ ਦੱਸਿਆ, ਪਰਿਵਾਰ ਨੇ ਵੀ ਵੈਰੀਫਾਈ ਕਰ ਲਿਆ ਕਿ ਹਾਂ ਸਾਡੀ ਬੀਬੀ ਆ, ਫਿਰ ਘਰ 'ਚ ਕੀ ਮਾਹੌਲ ਸੀਗਾ?
ਹਾਂਜੀ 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 ਹਾਂਜੀ। ਬਹੁਤ ਖੁਸ਼ੀ ਦਾ ਮਾਹੌਲ ਸੀ ਕਿ ਜਿੰਨੀ ਪਰਮਾਤਮਾ ਨੇ ਬਖਸ਼ੀ ਹੈ, ਜਿਸ ਨੂੰ ਰੱਖੇ ਸਾਈਆਂ ਉਸ ਨੂੰ ਮਾਰ ਸਕੇ ਨਾ ਕੋਈ, ਜਿਨ੍ਹਾਂ ਦੀ ਵਧੀ ਸੀ ਹੈ ਨਾ, ਪਰਿਵਾਰ ਨਾਲ ਬਾਕੀ ਜ਼ਿੰਦਗੀ ਬਤੀਤ ਕਰਨੀ ਸੀ ਨਾ, ਸੋ ਬੜੀ ਬੜੀ ਖੁਸ਼ੀ ਹੋਈ ਜਾਣੀ ਕਿ।
ਜੀ ਜੀ। ਇਹਨਾਂ ਬੱਚਿਆਂ ਦਾ ਪਿਤਾ ਹੈ?
ਹਾਂਜੀ ਹੈ, ਪਿਆਰਾ ਸਿੰਘ ਨਾਂ ਉਹਨਾਂ ਦਾ।
ਅੱਛਾ ਜੀ, ਅੱਛਾ ਜੀ।
ਹਾਂਜੀ।
ਉਹ ਵੀ ਪਰੇਸ਼ਾਨ ਹੋਣੇ ਜੀਵਨ ਸਾਥੀ।
ਉਹ ਵੀ ਹਾਂਜੀ ਹਾਂਜੀ, ਉਹ ਵੀ ਭਾਲ 'ਚ ਸੀ, ਅੱਜ ਕਿਤੇ ਗਏ ਸੀਗੇ ਭਾਲਣ।
ਅੱਛਾ, ਇਹਨਾਂ ਨੂੰ ਕੋਈ ਮਾਨਸਿਕ ਵੀ ਪ੍ਰੋਬਲਮ ਹੈ?
ਹਾਂਜੀ ਹਾਂਜੀ, ਦਿਮਾਗ ਅਪਸੈਟ ਇਹਨਾਂ ਤੋਂ ਪਿਛਲੇ 5-7 ਸਾਲਾਂ ਦੀ ਪ੍ਰੋਬਲਮ ਇਹਨਾਂ ਨੂੰ।
ਕੋਈ ਮੈਡੀਸਿਨ ਵੀ ਚੱਲਦੀ ਹੈ?
ਹਾਂਜੀ, ਮੈਡੀਸਨ ਚੱਲਦੀ ਹੈ।
ਤੇ ਹੁਣ ਇਲਾਜ ਵੀ ਕਰਾਉਂਗੇ?
ਹਾਂਜੀ ਬਿਲਕੁਲ, ਅਸੀਂ ਹੁਣ ਤਾਂ ਜ਼ਿਆਦਾ ਖਿਆਲ ਰੱਖਣਾ ਪੈਣਾ ਬਿਲਕੁਲ ਜੀ।
ਹੁਣ ਤਾਂ ਜ਼ਿਆਦਾ ਖਿਆਲ ਰੱਖਣਾ ਪੈਣਾ ਨਾ ਜੀ।
ਸਹੀ।
ਚਲੋ ਪ੍ਰਮਾਤਮਾ ਦਾ ਸ਼ੁਕਰ ਆ।
ਹੁਣ ਪਰਿਵਾਰ ਪਛਾਣ ਲਿਆ ਜੀ?
ਹਾਂਜੀ, ਪਛਾਣ।
ਚਲੋ ਬਹੁਤ ਸ਼ੁਕਰੀਆ ਗੁਰਤੇਜ ਭਾਜੀ, ਤੁਸੀਂ ਵੀ ਹਿੰਮਤ ਕੀਤੀ, ਇਹਨਾਂ ਨੇ ਤੁਹਾਨੂੰ ਕਾਲ ਕੀਤੀ, ਤੁਸੀਂ ਪਰਿਵਾਰ ਕੋਲ ਗਏ ਆ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਬਹੁਤ ਬਹੁਤ। ਮੈਂ ਕਿਹਾ ਜੀ
ਜੇ ਬੰਦਾ ਅਣਗਹਿਲੀ ਕਰ ਦੇਵੇ ਤਾਂ ਗੱਲ ਲਟਕਦੀ ਲਟਕਦੀ ਲਟਕ ਜਾਂਦੀ ਹੈ, ਪਰ ਆ ਜੀ ਨੂੰ ਘਰ ਵਾਪਸ ਲੈ ਕੇ ਚੱਲੇ ਆ।
ਬਿਲਕੁਲ ਜੀ ਬਿਲਕੁਲ।
ਘਰ ਦੇ ਮੋਹਤਬਾਰ, ਮਤਲਬ ਘਰ ਦੇ ਤਾਂ ਮੇਨ ਕਰਤਾ ਧਰਤਾ ਮਾਂ ਹੀ ਹੁੰਦੀ ਨਾ
ਹਾਂਜੀ, ਮੇਨ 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 ਘਰ ਤਾਂ, ਹਾਂ, ਕਰਤਾ ਧਰਤਾ ਮਾਂ ਹੀ ਹੁੰਦੀ ਹੈ।
ਜੀ।
ਸੋ ਸਾਰੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਨੇ ਇਨਸਾਨੀਅਤ ਨੂੰ ਪਹਿਲ ਦਿੱਤੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਦਾ ਜੀ, ਮਿਹਰਬਾਨੀ।
ਅੱਛਾ, ਹੁਣ ਕਰਿਆਮ ਪਿੰਡ ਨਹੀਂ ਭੁੱਲਦੇ, ਕਰਿਆਮ ਦੇ ਲੋਕ।
ਹਾਂਜੀ, ਨਹੀਂ ਭੁੱਲਦੇ ਕਦੀ। ਬਿਲਕੁਲ ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਪਿੰਡ। ਇਸ ਪਰਮਾਤਮਾ ਇਸ ਨਗਰ ਖੇੜੇ ਨੂੰ ਤੰਦਰੁਸਤੀ ਬਖਸ਼ੇ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਸ ਮਾਂ ਨੂੰ ਬੱਚਿਆਂ ਤੱਕ ਮਿਲਾਇਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸ਼ੁਕਰੀਆ ਦਾ ਜੀ, ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਗੁਰਤੇਜ ਭਾਜੀ, ਬਹੁਤ ਮਿਹਰਬਾਨੀ। ਤੁਸੀਂ ਉਹਨਾਂ ਦੇ ਚਿਹਰੇ ਤੋਂ ਅੰਦਾਜ਼ਾ ਲਾ ਸਕਦੇ ਹੋ, ਉਹਨਾਂ ਦੀ ਬਾਣੀ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਨ 'ਚ ਕਿੰਨੀ ਖੁਸ਼ੀ ਆ। ਵਿੱਚ ਗੱਲਾਂ ਕਰਦੇ ਹੋ ਵੀ ਭਾਵੁਕ ਹੋ ਰਹੇ ਸੀ, ਬੰਦਾ ਹੋ ਹੀ ਜਾਂਦਾ, ਸਿਚੁਏਸ਼ਨ ਹੀ ਇਹੋ ਜਿਹੀ ਹੈ।
ਸੁਭਾਵਿਕ ਗੱਲ ਹੈ ਜੀ, ਇਹ ਤਾਂ ਸੁਭਾਵਿਕ ਹੈ। ਇੱਕ ਵੀ 25 ਦਿਨ ਤੋਂ ਮਾਂ ਦੂਰ ਹੋਈ ਹੋਵੇ ਤੇ ਉਹ ਮਿਲ ਜਵੇ ਤੇ ਉਹ ਇਹ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਨਹੀਂ ਨਹੀਂ, ਉਹ ਤਾਂ ਇੱਥੇ ਜਿਹੜੇ ਦੁਕਾਨਦਾਰ ਹੈਗੇ ਤਾਂ, ਹਾਂਜੀ, ਜਿਹੜੇ ਲੋਕਲ ਦੁਕਾਨਦਾਰ ਆ ਨਾ, ਉਹ
ਬੀਬੀਆਂ ਵੀ ਆਈਆਂ ਨਾਲ ਇੱਥੇ? ਅੱਛਾ,
ਬੇਟੇ ਨਾਲ ਗੱਲ ਕਰ ਲਓ ਕੋਈ।
ਸਾਰੇ ਸਾਰੇ ਕੋਸ਼ਿਸ਼।
ਚਲੋ ਇੱਕ ਵਾਰੀ ਗੁਰਤੇਜ ਭਾਜੀ, ਮੈਂ ਤੁਹਾਨੂੰ ਜ਼ਰੂਰ ਇੱਕ ਬੇਨਤੀ ਕਰੂੰਗਾ, ਹੁਣ ਜਦੋਂ ਤੁਸੀਂ ਵਾਪਸ ਜਾਣਾ ਪੁਲਿਸ ਨੂੰ ਇਨਫੋਰਮ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀ ਤੁਸੀਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੈ ਉਹ ਜ਼ਰੂਰ ਉੱਥੇ ਤੁਸੀਂ ਉੱਥੇ ਗੱਲ ਪਹੁੰਚਦੀ ਕਰ ਦਿਓ
ਜੀ ਜੀ, ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਉਹ ਅਸੀਂ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਸਦਰ ਥਾਣਾ ਦੇ ਵਿੱਚ ਅਸੀਂ ਰਿਪੋਰਟ ਜ਼ਰੂਰ ਕਰਾਵਾਂਗੇ ਜੀ।
ਜੀ, ਉਹ ਜ਼ਰੂਰ।
ਹਾਂਜੀ, thank you.
ਠੀਕ ਹੈ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਅਨੂਪ ਭਾਜੀ, ਬਹੁਤ ਮਿਹਰਬਾਨੀ। ਔਰ ਮਨੋਜ ਭਾਜੀ ਤੁਹਾਡਾ ਤੇ ਪੂਰੇ ਕਰਿਆਮ ਨਗਰ ਦਾ, ਜਿਵੇਂ ਗੁਰਤੇਜ ਉਹਨਾਂ ਨੇ ਕਿਹਾ, ਔਰ ਇਹੋ ਜਿਹੇ ਜਿੱਥੇ ਲੋਕ ਹੋਣ ਉੱਥੇ ਧਰਤੀ ਵੀ ਮਾਣ ਮਹਿਸੂਸ ਕਰਦੀ ਹੈ। ਤਾਂ ਬਹੁਤ ਸ਼ੁਕਰੀਆ ਭਾਜੀ।
ਇਹ ਤਾਂ ਕਰਿਆਮ ਦੀ ਸ਼ਾਨ ਆ ਸਾਡੇ ਅਨੂਪ ਭਾਜੀ, ਕਰਿਆਮ ਦੀ ਸ਼ਾਨ ਆ।
ਸਾਡੇ ਵੀ ਸ਼ਾਨ ਨੇ ਯਾਰ, ਸਾਡਾ ਵੀ ਭਰਾ ਆ ਇਹ।
ਨਹੀਂ ਨਹੀਂ ਨਹੀਂ।
ਦੇਖੋ ਵੀਰ, ਚਲੋ ਮੈਂ ਵੈਸੇ ਇੱਕ ਭਾਵ ਤੁਹਾਡੇ ਤੱਕ ਪ੍ਰਗਟ ਕਰਨਾ ਚਾਹੁੰਦਾ, ਹਰ ਸੰਡੇ ਆਪਣੇ ਸਾਥੀਆਂ ਦੇ ਨਾਲ ਇੱਥੋਂ ਚੱਲ ਕੇ ਰਾਜਾ ਸਾਹਿਬ ਮਜਾਰੇ ਜਾਂਦੇ, ਉਸ ਵਿਸ਼ੇ ਤੇ ਫਿਰ ਕਿਸ ਦਿਨ ਗੱਲ ਕਰਾਂਗੇ, ਫਿਰ ਹੋ ਸਕਦਾ ਮੈਂ ਹੀ ਤੁਹਾਡੇ ਨਾਲ ਚੱਲਾਂ, ਠੀਕ ਹੈ ਨਾ?
ਬਿਲਕੁਲ, ਮੋਸਟ welcome ਜੀ, ਮੋਸਟ welcome.
ਠੀਕ ਹੈ ਜੀ। ਤੇ ਹੁਣ ਅਸੀਂ ਜਿਹੜੇ ਰਾਜਾ ਸਾਹਿਬ ਜੀ ਦਾ ਸ਼ਬਦ ਲੈ ਕੇ ਆਣਾ, ਉਹ 'ਚ ਵੀ ਤੁਸੀਂ ਫੀਚਰ ਕਰਨਾ ਸਾਡੇ ਨਾਲ।
ਜੀ ਬਿਲਕੁਲ ਜੀ।
ਚਲੋ, ਬਹੁਤ ਸ਼ੁਕਰੀਆ। ਦੇਖੋ, ਇਹ ਤੋਂ ਇੱਕੋ ਸੁਨੇਹਾ, ਇੱਕੋ ਸਿੱਖਿਆ ਲੈ ਕੇ ਚੱਲੀਏ ਕਿ ਜੇ ਕੋਈ ਵਿਅਕਤੀ ਭਟਕਿਆ ਤੁਹਾਨੂੰ ਨਜ਼ਰ ਆਉਂਦਾ, ਇੱਕ ਵਾਰ ਜਿਵੇਂ ਅਨੂਪ ਭਾਈ ਨੇ ਕਿਹਾ, ਪੁੱਛ ਜ਼ਰੂਰ ਲਓ, ਹੋ ਸਕਦਾ ਤੁਹਾਡੇ ਨਾਲ ਆਪਣਾ ਦਿਲ ਫੋਲ ਕੇ ਰੱਖ ਦੇਵੇ ਤੇ ਤੁਹਾਨੂੰ ਪਤਾ ਲੱਗ ਜਾਏ ਉਹਨੂੰ ਪਹੁੰਚਾਉਣਾ ਕਿੱਥੇ ਆ। ਜ਼ਰੀਆ ਉਹਨੇ ਬਣਾਉਣਾ, ਪਰ ਇੱਕ ਵਾਰੀ ਚੰਗਾ ਕਰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਜਦੋਂ ਚੰਗਾ ਕਰਮ ਹੋ ਜਾਂਦਾ, ਆਹ ਖੁਸ਼ੀ ਮਿਲਦੀ ਹੈ, ਇਹਦਾ ਕੋਈ ਮੁੱਲ ਨਹੀਂ ਹੈ। ਇਹ ਸਿਰਫ ਭਾਵਨਾ ਆ, ਇਹ ਪ੍ਰਗਟ ਕੀਤੀ ਜਾ ਸਕਦੀ ਜੇ ਤੁਹਾਡੇ ਮਨ ਨੂੰ ਪਤਾ ਜੀ। ਤਾਂ ਇਹ ਸਿਰਫ ਇੱਕ ਫੀਲਿੰਗ ਹੈ। ਔਰ ਮੈਂ ਅਨੂਪ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਨੋਜ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਤੰਦਰੁਸਤੀ ਬਣਾ ਕੇ ਰੱਖੇ, ਚੜ੍ਹਦੀ ਕਲਾ ਰੱਖੇ।
Thank you.
ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਠੀਕ ਹੈ ਜੀ, ਪੀ ਬੱਤੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਪੀ ਬੱਤੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਦੋਨੇ ਵੱਡੇ ਭਰਾ ਨੇ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।